ਜਿਸ ਤਰ੍ਹਾਂ ਦੀਆਂ ਸਥਿਤੀਆਂ ਅਕਾਲੀ ਦਲ ਦੇ ਅੰਦਰ ਬਣੀਆਂ ਹੋਈਆਂ, ਇੱਕ ਵੱਡਾ ਹਿੱਸਾ ਅਕਾਲੀ ਦਲ ਦੇ ਅੰਦਰ ਉਹ ਵੀ ਹੈ ਜਿਹੜਾ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਹਟਾਓ।
ਸ਼ਾਹ ਮੁਹੰਮਦਾ ਫੇੜ ਸੀ ਵਿਰਲਿਆਂ ਦੀ, ਸੋਈ ਪੇਸ਼ ਆਈ ਸਿੰਘਾਂ ਸਾਰਿਆਂ ਦੇ। ਪਰਿਵਾਰ ਦੀਆਂ, ਬਾਦਲ ਪਰਿਵਾਰ ਦੀਆਂ ਗਲਤੀਆਂ ਨਾਲ ਕੌਮ ਜਿਹੜੀ ਸਾਲਾਂ ਤੋਂ ਭੁਗਤ ਰਹੀ ਹੈ। ਇਹ ਕੁਰਬਾਨੀਆਂ ਨਾਲ ਜਮਾਤ ਬਣੀ ਸੀ, ਕੁਰਬਾਨੀਆਂ ਨਾਲ ਕਮੇਟੀ ਬਣੀ ਸੀ, ਤੋਂ ਕੁਰਬਾਨੀਆਂ ਦੇਣ ਵਾਲਿਆਂ ਨੇ ਆਪਣੀਆਂ ਕੁਰਬਾਨੀਆਂ ਹੁੱਜਾਂ ਖਾ ਖਾ ਕੇ ਜਾਨਾਂ ਦਿੱਤੀਆਂ।
ਜੀ।
ਅੱਜ ਇਹ ਜਿੱਥੇ ਮਰਜ਼ੀ ਤੁਰੇ ਫਿਰਨ, ਅੱਜ ਜਿਹੜੇ ਲੋਕ ਵੀ ਅੱਜ ਜਾਗੇ ਨੇ ਸੁੱਤੇ ਪਏ ਕੁੰਭਕਰਨ ਦੀ ਨੀਂਦ ਚੋਂ, ਇਹ ਟਾਈਮ ਤੇ ਜਾਗਦੇ ਤੇ ਇਹਨਾਂ ਨੂੰ ਲੋਕ ਸਿਰਾਂ ਤੇ ਚੁੱਕਦੇ। ਇਹ ਸਮਝੌਤਾਵਾਦੀ ਨੀਤੀ ਨਾਲ ਕੁਝ ਵੀ ਕਰਨਗੇ, ਲੋਕਾਂ ਨੂੰ ਮਨਜ਼ੂਰ ਨਹੀਂ ਕਰਨਾ। ਜਿੰਨੀ ਦੇਰ ਉਹਨੂੰ ਧੱਕਾ ਦੇ ਕੇ ਨਾ ਬਾਹਰ ਕੱਢਿਆ ਉਸ ਪਰਿਵਾਰ ਨੂੰ ਇਸ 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 ਫੀਲਡ ਦੇ ਵਿੱਚੋਂ, ਉਨੀ ਦੇਰ ਸਿੱਖਾਂ ਨੇ ਯਕੀਨ ਨਹੀਂ ਕਰਨਾ ਕਿਸੇ ਤੇ। ਅੱਜ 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 ਫੇਰ ਨਵੇਂ ਸਿਰਿਓਂ ਇੰਨਾ ਕੁਝ ਹੋਣ ਦੇ ਬਾਵਜੂਦ ਨਵੇਂ ਸਿਰਿਓਂ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤਰ ਮਿਸਯੂਜ਼ ਕਰਨ ਲਈ ਤਿਆਰੀਆਂ ਕਰ ਰਿਹਾ ਅਕਾਲ ਤਖਤ ਨੂੰ।
ਭਾਜਪਾ, ਇਹ ਵੀ ਕਿਹਾ ਜਾ ਰਿਹਾ ਹੈ ਕਿ ਵੀ ਭਾਜਪਾ ਕਬਜ਼ੇ ਕਰਨ ਨੂੰ ਫਿਰਦੀ ਹੈ ਸਿੱਖ ਸੰਸਥਾਵਾਂ ਤੇ।
ਦੇਖੋ, ਅੱਜ ਤੱਕ ਰਿਹਾ ਸਾਡੇ ਕੋਲ ਕੀ ਹੈ? ਸਾਡੇ ਕੋਲ ਹੈ ਕੁਝ ਨਹੀਂ ਹੈਗਾ। ਮੈਨੂੰ ਤਾਂ ਲੱਗਦਾ ਕਿ ਸਿੱਖ ਨੂੰ ਕਮਰਾ ਚਾਹੀਦਾ ਹੈ, ਸਾਨੂੰ ਭਾਜਪਾਈ ਕੋਲ ਸਿਫਾਰਿਸ਼ ਕਰਨੀ ਪੈਣੀ ਵੀ ਕਮਰਾ ਦਵਾ ਦੇ ਗੁਰਦੁਆਰੇ। ਇਹ ਹਾਲਾਤ ਬਣ ਚੁੱਕੇ ਆ। ਦਸ ਸਾਲ ਵਾਜਪਾਈ ਦੇ, ਦਸ ਸਾਲ ਮੋਦੀ ਦੇ ਤੁਸੀਂ ਮਾਣੇ, ਤੁਸੀਂ ਉਦੋਂ ਕਿਸੇ ਸਿੱਖ ਨੂੰ ਛਡਾਉਣ ਦੀ ਗੱਲ ਕਿਉਂ ਨਹੀਂ ਕੀਤੀ? ਅੱਜ ਤੁਹਾਡੇ ਕੋਲ ਜਦੋਂ ਕੁਝ ਨਹੀਂ ਰਿਹਾ, ਉਦੋਂ ਤੁਸੀਂ ਗੱਲ ਕਰਦੇ ਹੋ ਕਿ ਸਿੱਖਾਂ ਨੂੰ ਛਡਾਉਣਾ ਅਸੀਂ।
ਆਮੋ ਸਾਹਮਣੇ ਪ੍ਰੋਗਰਾਮ, ਜਗਤਾਰ ਸਿੰਘ ਸਿੱਧੂ ਦਰਸ਼ਕਾਂ ਨੂੰ ਸਵਾਗਤ, ਸਤਿ ਸ੍ਰੀ ਅਕਾਲ। ਅੱਜ ਆਪਣੇ ਨਾਲ ਹਨ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਪੰਥ ਅਕਾਲੀ ਲਹਿਰ ਦੇ ਸਰਪ੍ਰਸਤ ਜਥੇਦਾਰ ਭਾਈ ਰਣਜੀਤ ਸਿੰਘ। ਆਪਾਂ ਇਹਨਾਂ ਨਾਲ ਉਹਨਾਂ ਮੁੱਦਿਆਂ ਤੇ ਸਵਾਲ ਲਵਾਂਗੇ ਕਿ ਪੰਥ ਨੂੰ ਇਸ ਵੇਲੇ ਜਿਹੜੀਆਂ ਪੇਸ਼ ਚੁਣੌਤੀਆਂ, ਸੰਭਾਵਨਾਵਾਂ ਤੇ ਉਹਨਾਂ ਦੇ ਹੱਲ ਕੀ ਹੈ। Singh ਸਾਹਿਬ, ਮੇਰੀ ਬੇਨਤੀ ਪ੍ਰਵਾਨ ਕਰਕੇ ਤੁਸੀਂ ਆਏ ਹੋ ਸਾਡੇ ਚੈਨਲ ਦੇ ਪੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਆਇਆਂ, ਵਾਹਿਗੁਰੂ ਜੀ ਕੀ ਫਤਿਹ। ਚੈਨ ਸਾਹਿਬ, ਜਦੋਂ ਪੰਥਕ ਮੁੱਦਿਆਂ ਦੀ ਗੱਲ ਕਰਦੇ ਹਾਂ
ਜੀ
ਤਾਂ ਵੱਡਾ ਸਵਾਲ ਜੇ ਆਪਾਂ ਲਈਏ, ਜਿਹੜੇ ਮੌਜੂਦਾ shiromani_akali_dal ਆਪਣੇ ਆਪ ਨੂੰ ਦੇਖੋ ਪੰਥਕ ਦਾਅਵੇਦਾਰ ਤਾਂ ਕਹਾਉਂਦੇ ਹੀ ਹੈ ਨਾ ਉਹ, ਸੁਖਬੀਰ ਸਿੰਘ ਬਾਦਲ ਜਿਹਦੀ ਅਗਵਾਈ ਕਰ ਰਹੇ ਆ, ਜਿਸ ਤਰ੍ਹਾਂ ਦੀਆਂ ਸਥਿਤੀਆਂ ਅਕਾਲੀ ਦਲ ਦੇ ਅੰਦਰ ਬਣੀਆਂ ਹੋਈਆਂ, ਇੱਕ ਵੱਡਾ ਹਿੱਸਾ ਅਕਾਲੀ ਦਲ ਦੇ ਅੰਦਰ ਉਹ ਵੀ ਹੈ ਜਿਹੜਾ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਹਟਾਓ ਤਦ ਹੀ ਕੋਈ ਪੰਥਕ ਚੁਣੌਤੀਆਂ ਦੀਆਂ ਜਿਹੜੀਆਂ ਪ੍ਰਸਥਿਤੀਆਂ ਇਸ ਵੇਲੇ ਬਣੀਆਂ ਉਹਨਾਂ ਦਾ ਹੱਲ ਹੋ ਸਕਦਾ, ਸਾਹਮਣਾ ਕੀਤਾ ਜਾ ਸਕਦਾ ਹੈ।
ਜੀ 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 ਜੀ।
ਇਹਨਾਂ ਪ੍ਰਸਥਿਤੀਆਂ ਨੂੰ ਕਿਵੇਂ ਦੇਖ ਰਹੇ ਹੋ ਜਿਹੜੀਆਂ ਇਸ ਵੇਲੇ ਅਕਾਲੀ ਦਲ ਨੂੰ ਦਰਪੇਸ਼ ਹੈ?
ਸ਼ਾਹ ਮੁਹੰਮਦ ਨੇ ਨਾ ਇਹ ਜਿਹੜਾ ਕਿੱਸਾ ਲਿਖਿਆ ਸਿੱਖ ਰਾਜ ਕਿਵੇਂ ਗਿਆ, ਉਹਦੇ ਵਿੱਚ ਇੱਕ ਗੱਲ ਕੀਤੀ, ਸ਼ਾਹ ਮੁਹੰਮਦਾ ਫੇੜ ਸੀ ਵਿਰਲਿਆਂ ਦੀ, ਸੋਈ ਪੇਸ਼ ਆਈ ਸਿੰਘਾਂ ਸਾਰਿਆਂ ਦੇ।
ਹੂੰ
ਥੋੜੇ ਜਿਹੇ ਬੰਦਿਆਂ ਦੀ ਗਲਤੀਆਂ ਜਿਹੜੀਆਂ ਨੇ, ਥੋੜੇ ਜਿਹੇ ਬੰਦਿਆਂ ਦੀਆਂ, ਥੋੜੇ ਜਿਹੇ ਬੰਦਿਆਂ ਦੀ ਇੱਕ ਪਰਿਵਾਰ ਦੀਆਂ, ਬਾਦਲ ਪਰਿਵਾਰ ਦੀਆਂ ਗਲਤੀਆਂ ਨਾਲ ਕੌਮ ਜਿਹੜੀ ਸਾਲਾਂ ਤੋਂ ਭੁਗਤ ਰਹੀ ਹੈ।
ਹੂੰ
ਕੌਮ ਅੱਖਾਂ ਮੀਟ ਕੇ ਇਸ ਪੰਥ ਤੇ ਯਕੀਨ ਕਰਦੀ ਰਹੀ ਕਿ shiromani_akali_dal ਪੰਥ ਦੀ ਜਮਾਤ ਆ।
ਹੂੰ
ਪੰਥ ਅੱਖਾਂ ਮੀਟ ਕੇ ਇਹਨਾਂ ਨੂੰ ਵੋਟਾਂ ਪਾਉਂਦਾ ਰਿਹਾ, ਪਰ ਇਹ ਪੰਥ ਨੂੰ ਵੇਚ ਕੇ ਆਪਣੀਆਂ ਵਜ਼ੀਰੀਆਂ ਕਾਇਮ ਕਰਦੇ ਰਹੇ, ਆਪਣੀਆਂ ਟਰਾਂਸਪੋਰਟਾਂ ਬਣਾਉਂਦੇ ਰਹੇ, ਆਪਣੇ ਹੋਟਲ ਬਣਾਉਂਦੇ ਰਹੇ।
ਜੀ
ਹੁਣ ਹਰ ਇੱਕ ਗੱਲ ਦਾ ਸਮਾਂ ਹੁੰਦਾ ਹੈ, ਉਹ ਯਕੀਨ ਜਾਂਦਾ ਰਿਹਾ। ਹੁਣ ਯਕੀਨ ਜਾਂਦਾ ਰਿਹਾ, ਪਰ ਇਹ ਹਾਲੀ ਤੱਕ ਵੀ ਇਹਨਾਂ ਦੇ ਮੂੰਹ ਨੂੰ ਜਿਹੜਾ ਖੂਨ ਲੱਗਾ ਉਹ ਜਾਂਦਾ ਨਹੀਂ।
ਹੂੰ
ਇਹ ਕੁਰਬਾਨੀਆਂ ਨਾਲ ਜਮਾਤ ਬਣੀ ਸੀ, ਕੁਰਬਾਨੀਆਂ ਨਾਲ ਕਮੇਟੀ ਬਣੀ ਸੀ, ਤੋਂ ਕੁਰਬਾਨੀਆਂ ਦੇਣ ਵਾਲਿਆਂ ਨੇ ਆਪਣੀਆਂ ਕੁਰਬਾਨੀਆਂ ਹੁਜਾਂ ਖਾ ਖਾ ਕੇ ਜਾਨਾਂ ਦਿੱਤੀਆਂ।
ਜੀ।
ਇੱਕ ਜ਼ਮੀਨਾਂ ਕੁਰਕ ਕਰਵਾਈਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਲਾਲਚ ਨਹੀਂ ਕੀਤਾ। ਇੱਥੇ ਲਾਲਚ ਤੋਂ ਬਿਨਾਂ ਹੈ ਹੀ ਕੁਛ ਨਹੀਂ। ਇਹ ਪਿਓ ਪੁੱਤਾਂ ਦਾ ਇੱਕੋ ਹੀ ਨਾਰਾ, ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਮਿਰਜ਼ਾ ਯਾਰ ਨਹੀਂ ਮਗਰੋਂ ਲਹਿੰਦਾ।
ਮਿਰਜ਼ਾ ਯਾਰ ਨੂੰ ਮਗਰੋਂ ਲਾਹੁਣ ਦੇ ਲਈ ਜਿਹੜੇ ਕਈ ਟਕਸਾਲੀ ਅਕਾਲੀ ਆਗੂ ਇਸ ਵੇਲੇ ਮੀਟਿੰਗਾਂ ਕਰ ਰਹੇ ਹੈ, ਇਕੱਠੇ ਹੋ ਰਹੇ, ਜਿਨ੍ਹਾਂ 'ਚ ਆਪਾਂ ਪ੍ਰੇਮ Singh ਚੰਦੂਮਾਜਰਾ ਦੀ ਗੱਲ ਕਰ ਸਕਦੇ ਹਾਂ, ਸਿਕੰਦਰ Singh ਮਲੂਕਾ ਹੈ, ਜਥੇਦਾਰ ਵਡਾਲਾ ਹੈ, ਇਆਲੀ ਹੈ, ਰਖੜਾ ਸਾਹਿਬ ਹੈ, ਹੋਰ ਕਈ ਨਾਂ ਹੈਗੇ ਹੈ ਜਿਹੜੇ ਮਿਰਜ਼ਾ ਯਾਰ ਨੂੰ ਕੱਢਣ ਨੂੰ ਫਿਰਦੇ ਆ ਬਾਹਰ।
ਹਾਂ ਹਾਂਜੀ
ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਫੈਸਲਾ ਲਿਆ ਗਿਆ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗੇ, ਅਕਾਲ ਤਖਤ ਤੇ ਪੇਸ਼ ਹੋ ਕੇ ਜਿਹੜੇ ਮੌਜੂਦਾ ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਲਿਖਤੀ ਤੌਰ ਤੇ ਪੱਤਰ ਦਿਆਂਗੇ, ਮਾਫੀ ਮੰਗਾਂਗੇ ਕਿ ਪਿਛਲੇ ਸਮੇਂ 'ਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਗਲਤੀਆਂ ਦੀ ਖਿਮਾ ਜਾਚਨਾ ਦੇ ਲਈ, ਤੇ ਫਿਰ ਅੱਗੇ ਜੋ ਆਦੇਸ਼ ਹੋਏਗਾ Singh ਸਾਹਿਬ ਦਾ ਉਹਨੂੰ ਪ੍ਰਵਾਨ ਕਰਾਂਗੇ।
ਹੂੰ ਹੂੰ ਹੂੰ
ਤੇ ਨਾਲ ਇਹ ਵੀ ਕਿਹਾ ਕਿ ਉਸ ਤੋਂ ਬਾਅਦ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾਏਗੀ ਅਕਾਲੀ ਦਲ ਬਚਾਉਣ ਦੇ ਲਈ। ਸੋ ਇਸ ਤਰ੍ਹਾਂ ਦੀ ਇੱਕ ਮੁਹਿੰਮ ਦੀ ਗੱਲ ਤਾਂ ਕੀਤੀ ਜਾ ਰਹੀ ਹੈ
ਇੱਕ ਬਾਦਲ ਪਰਿਵਾਰ ਵੱਲੋਂ ਵੀ ਬੜੀ ਕੋਸ਼ਿਸ਼ ਹੋਈ ਕਦੀ ਕਦੀ ਜਾਣੇ ਅਣਜਾਣੇ ਚ ਕੀਤੀਆਂ ਗਲਤੀਆਂ ਦੇ ਤੇ ਜਾਣਾ ਅਣਜਾਣਾ ਇਹਨਾਂ ਦਾ ਪਤਾ ਨਹੀਂ ਕਿਹਦਾ ਕਿਹੜਾ ਹੈ, ਸਾਨੂੰ ਸਮਝ ਨਹੀਂ ਆਉਂਦੀ।
ਜੀ।
ਇਹ ਜਿਹੜੇ ਅੱਜ ਲੋਕ ਕਹਿੰਦੇ ਨੇ ਕਿ ਅਸੀਂ ਅਕਾਲ ਤਖਤ ਤੇ ਜਾਵਾਂਗੇ, ਲਿਖਤੀ ਰੂਪ ਚ ਮਾਫੀ ਮੰਗਾਂਗੇ, ਮਾਫੀ ਕਿਹੜੀ ਗੱਲ ਦੀ ਮੰਗਣਗੇ ਤੇ ਕਿਹਦੇ ਕੋਲੋਂ ਮੰਗਣਗੇ ਜਿਹਨਾਂ ਆਪ ਗਲਤੀਆਂ ਕੀਤੀਆਂ?
ਹੂੰ
ਮਾਫੀ ਮੰਗਣਗੇ ਕਿ ਅਸੀਂ ਨਾਲ ਸੀ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ, ਅਸੀਂ ਨਾਲ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਵੱਲ ਸਾਨੂੰ ਪਿੱਠ ਕਰਨੀ ਪਈ ਬਾਦਲ ਦੀ ਵਜ੍ਹਾ ਨਾਲ।
ਕੀ ਉਦੋਂ ਇਹ ਜਿਹੜੇ ਪੰਜ ਗਿਆਨੀ ਸੀਗੇ, ਇਹਨਾਂ ਦਾ ਇਹ ਸਨਮੁਖ ਸੀ ਗੁਰੂ ਸਾਹਿਬ ਦੇ? ਇਹਨਾਂ ਕਦੀ ਹਾ ਦਾ ਨਾਰਾ ਮਾਰਿਆ?
ਹੂੰ
ਇਹਨਾਂ ਕਦੀ ਰਾਮ ਰਹੀਮ ਨੂੰ ਫਿੱਟੇ ਮੂੰਹ ਆਖਿਆ? ਬਲਕਿ ਉਹਦੀ ਸੋਭਾ ਕੀਤੀ।
ਬਹੁਤ ਵੱਡੀ ਗੱਲ Singh ਸਾਹਿਬ, ਮੈਂ ਮਾਫੀ ਮੰਗਦਾ ਤੁਹਾਨੂੰ ਵਿੱਚੋਂ ਟੋਕ ਰਿਹਾ।
ਹਾਂ
ਜਿੱਦਾਂ ਤੁਸੀਂ ਸੋਭਾ ਕਰਨ ਦੀ ਗੱਲ ਕੀਤੀ ਹੈ, ਜੇ ਸੁਪਰੀਮ ਕੋਰਟ ਹੋਵੇ, ਹਾਈ ਕੋਰਟ ਹੋਵੇ, ਕੋਈ ਵੱਡੇ ਮੁੱਦਿਆਂ ਤੇ ਆਪਣੇ ਆਪ ਨੋਟਿਸ ਲੈਂਦੇ ਆ।
ਹਾਂ ਹਾਂ
ਕੀ ਜਿਹੜੇ Singh ਸਾਹਿਬਾਨ ਆ ਉਹਨਾਂ ਨੇ ਆਪਣੇ ਤੌਰ ਤੇ ਕੋਈ ਨੋਟਿਸ ਲਿਆ ਕਿ ਆ ਬਹੁਤ ਬਜਰ ਗੁਨਾਹ ਕੀਤੇ ਆ?
ਲਿਆ ਕੇ ਅੱਜ ਇਹ ਤੇ ਉਹਦੇ ਕੋਲ ਮਾਫੀ ਮੰਗ ਲੈਣਗੇ, ਉਹ ਕਿਹਦੇ ਕੋਲੋਂ ਮੰਗਣ ਤੇ ਕੀ ਕਹਿ ਕੇ ਮੰਗਣਗੇ? ਉਹ ਅਥਾਰਟੀ ਕਿਹੜੀ ਜਿਹਦੇ ਕੋਲ ਮਾਫੀ ਮੰਗਣਗੇ?
ਹੂੰ
ਸਾਡਾ ਰਿਹਾ ਕੱਖ ਨਹੀਂ। ਇਸ ਪਰਿਵਾਰ ਨੇ ਸਾਡਾ ਫੱਕਾ ਨਹੀਂ ਰਹਿਣ ਦਿੱਤਾ, ਨਾ ਸਿਧਾਂਤ, ਨਾ ਪਰੰਪਰਾ, ਨਾ ਸ਼ਾਨਾ ਮਤਾ ਇਤਿਹਾਸ ਅਕਾਲ ਤਖਤ ਦਾ ਰਹਿਣ ਨਹੀਂ ਦਿੱਤਾ ਕੁਛ। ਅੱਜ ਇਹ ਜਿੱਥੇ ਮਰਜ਼ੀ ਤੁਰੇ ਫਿਰਨ, ਅੱਜ ਜਿਹੜੇ ਲੋਕ ਵੀ ਅੱਜ ਜਾਗੇ ਨੇ ਸੁੱਤੇ ਪਏ ਕੁੰਭਕਰਨ ਦੀ ਨੀਂਦ ਚੋਂ, ਇਹ ਟਾਈਮ ਤੇ ਜਾਗਦੇ ਤੇ ਇਹਨਾਂ ਨੂੰ ਲੋਕ ਸਿਰਾਂ ਤੇ ਚੁੱਕਦੇ, ਇਹਨੇ ਹੱਥੀਂ ਛਾਵਾਂ ਕਰਦੇ।
ਹੂੰ
ਪਰ ਇਹ ਉਦੋਂ ਆਏ ਨੇ ਜਦੋਂ ਚਾਰ ਪੰਜ ਦਫਾ ਬਾਦਲ ਨੂੰ ਧੂਲ ਚਟਾ ਦਿੱਤੀ ਲੋਕਾਂ ਨੇ, ਉਦੋਂ ਆਏ ਨੇ।
ਜੀ।
ਇਹ ਇਹ ਜਿਹੜਾ ਟਾਈਮ ਹੈ ਉਹ ਨਿਕਲ ਚੁੱਕਾ। ਹੁਣ ਇਹਨਾਂ ਦਾ ਲੋਕ ਕਿੰਨਾ ਕੁ ਯਕੀਨ ਕਰਦੇ ਮੈਂ ਕਹਿ ਨਹੀਂ ਸਕਦਾ ਤੁਹਾਨੂੰ।
ਪਰ ਇਹਦੇ 'ਚ ਇੱਕ ਵੱਡਾ ਸਵਾਲ ਇਹ ਵੀ ਹੈ ਜੋ ਉਹਨਾਂ ਨੇ ਸਵਾਲ ਖੜਾ ਕੀਤਾ ਹੈ ਸੁਖਬੀਰ ਬਾਦਲ ਵਾਲਾ, ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕਰਨ ਦੇ ਨਾਲ ਕੀ ਲੱਗਦਾ ਕਿ ਤੁਹਾਨੂੰ ਸੰਕਟ ਖਤਮ ਹੋ ਜਾਏਗਾ?
ਹਾਂਜੀ, ਦੇਖੋ, ਸੁਖਬੀਰ ਬਾਦਲ ਜਿਹੜੇ ਸਟੇਜ ਤੇ ਆ ਗਿਆ, ਅਕਾਲੀ ਦਲ ਨੂੰ ਜਿਸ ਸਟੇਜ ਤੇ ਉਹਨਾਂ ਲੈ ਆਂਦਾ, ਇਹ ਸਮਝੌਤਾਵਾਦੀ ਨੀਤੀ ਨਾਲ ਕੁਝ ਵੀ ਕਰਨਗੇ, ਲੋਕਾਂ ਨੂੰ ਮਨਜ਼ੂਰ ਨਹੀਂ ਕਰਨਾ। ਜਿੰਨੀ ਦੇਰ ਉਹਨੂੰ ਧੱਕਾ ਦੇ ਕੇ ਨਾ ਬਾਹਰ ਕੱਢਿਆ ਉਸ ਪਰਿਵਾਰ ਨੂੰ ਇਸ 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 ਫੀਲਡ ਦੇ ਵਿੱਚੋਂ, ਉਨੀ ਦੇਰ ਸਿੱਖਾਂ ਨੇ ਯਕੀਨ ਨਹੀਂ ਕਰਨਾ ਕਿਸੇ ਤੇ।
ਹੂੰ ਤੁਸੀਂ ਇਹਨਾਂ ਦੇ ਯਕੀਨ ਦੀ ਗੱਲ ਕਰ ਰਹੇ ਹੋ।
ਸਿੱਖ ਜਦੋਂ ਸਮਝਣਗੇ ਕਿ ਹਾਂ ਇਸ ਤਰੀਕੇ ਨਾਲ ਇਹਨੂੰ ਬਾਹਰ ਕਰਨਾ ਚਾਹੀਦਾ ਸੀ, ਉਸ ਤਰ੍ਹਾਂ ਨਾ ਕੀਤਾ, ਤੇ ਸਿੱਖਾਂ ਨੇ ਨਾ ਇਹਨਾਂ ਤੇ ਯਕੀਨ ਕਰਨਾ ਨਾ ਉਹਦੇ ਤੇ ਕਰਨ। ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕਰ ਲੈਣ, ਜਿੰਨੀਆਂ ਮਰਜ਼ੀ ਪ੍ਰੈਜ਼ੀਡੈਂਟ ਬਣਾ ਲੈਣ, ਜਿੰਨਾ ਮਰਜ਼ੀ ਧੋਖਾ ਦੇ ਲੈਣ, ਕੌਮ ਹੁਣ ਧੋਖਾ ਨਹੀਂ ਖਾਂਦੀ, ਕਿਉਂਕਿ ਨੁਕਸਾਨ ਬਹੁਤ ਕਰਾ ਚੁੱਕੇ ਅਸੀਂ। ਅੱਸੀ ਤੋਂ ਲੈ ਕੇ ਅੱਜ ਤੱਕ ਸਾਡਾ ਜਾਨੀ, ਮਾਲੀ, ਅਖਲਾਕੀ ਜਿੰਨਾ ਨੁਕਸਾਨ ਹੋਇਆ ਕਦੀ ਪੁਰਾਤਨ ਸਿੱਖਾਂ ਨੇ ਹੋਣ ਦਿੱਤਾ ਇਸ ਤਰ੍ਹਾਂ?
ਹੂੰ
ਅੱਜ ਸਾਡੀ ਕੌਮ ਖੁਆਰ ਹੋਣ ਡਈ ਹੈ, ਗੱਲ ਗੱਲ ਤੇ ਸਾਡੀਆਂ ਲੜਾਈਆਂ ਪੈਣ ਡਈਆਂ ਨੇ। ਲੜਾਈਆਂ ਨਿਪਟਾਉਣ ਦਾ ਜਿਹੜਾ ਪਲੇਟਫਾਰਮ ਸੀ ਉਹਨੂੰ ਗੰਧਲਾ ਕਰ ਦਿੱਤਾ ਇਹਨਾਂ ਨੇ। ਅੱਜ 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 ਫੇਰ ਨਵੇਂ ਸਿਰਿਓਂ ਇੰਨਾ ਕੁਝ ਹੋਣ ਦੇ ਬਾਵਜੂਦ ਨਵੇਂ ਸਿਰਿਓਂ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤਰ ਮਿਸਯੂਜ਼ ਕਰਨ ਲਈ ਤਿਆਰੀਆਂ ਕਰ ਰਿਹਾ ਅਕਾਲ ਤਖਤ ਨੂੰ। ਉਥੋਂ ਦੇ ਗਿਆਨੀਆਂ ਤੋਂ ਆਦੇਸ਼ ਦਊਗਾ ਕਿ ਤੁਸੀਂ ਪੰਥ ਵੱਲ ਪਿੱਠ ਨਾ ਕਰੋ, ਤੁਸੀਂ ਭਾਜਪਾਈ ਨਾ ਬਣੋ, ਤੁਸੀਂ ਆਰਐਸਐਸ ਦੇ ਪਿੱਛੇ ਨਾ। ਆਰਐਸਐਸ ਨੂੰ ਪੰਜਾਬ 'ਚ ਲਿਆਂਦਾ ਕਿਸ ਨੇ?
ਹੂੰ
parkashsinghbadal ਤੇ ਉਹਦਾ ਪੁੱਤਰ ਮਿਨਿਸਟਰੀਆਂ ਲੈ ਲੈਣ ਆਰਐਸਐਸ ਤੋਂ, ਉਹ ਫਿੱਟ ਨੇ।
ਯਾਰੀਆਂ ਪਾ ਕੇ ਕੌਮ ਨੂੰ ਵੇਚ ਦੇਣ, ਉਹ ਫਿੱਟ ਨੇ। ਲੇਕਿਨ ਜਿਨ੍ਹਾਂ ਦਾ ਕੋਈ ਹਾਲੀ ਪ੍ਰੂਫ ਨਹੀਂ, ਜਿਹੜੇ ਅਜੇ ਤੁਰੇ ਨਹੀਂ, ਉਹਨਾਂ ਤੇ ਅੱਜ ਇਹ ਆਰੋਪ ਲਗਾ ਰਹੇ ਨੇ ਕਿ ਇਹ ਭਾਜਪਾ ਦੇ ਪਿੱਛੇ ਲੱਗੇ ਹੋਏ ਨੇ।
ਦੇਖੋ, ਵੱਡਾ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ।
<laughs> ਹਾਂਜੀ
ਦੇਖੋ, ਸੁਖਬੀਰ ਬਾਦਲ ਹੁਣੀ ਕਹਿ ਰਹੇ ਆ, ਚਾਹੇ ਮਲੂਕਾ ਦੀ ਆਪਾਂ ਗੱਲ ਕਰ ਲਈਏ, ਚੰਦੂ ਮਾਜਰੇ ਦੀ ਗੱਲ ਕਰ ਲਈਏ, ਜਿੱਦਾਂ ਤੁਸੀਂ ਕਿਹਾ ਕਿ ਇਹ ਸਾਰੇ ਭਾਜਪਾ ਦੇ ਚੁੱਕੇ ਹੋਏ ਬੋਲਦੇ ਆ।
ਜੀ,
ਦੂਜੇ ਪਾਸੇ ਚੰਦੂ ਮਾਜਰਾ ਹੁਣੀ ਕਹਿੰਦੇ ਆ ਕਿ ਜਿੱਦਾਂ ਤੁਸੀਂ ਕਿਹਾ ਕਿ ਵਜ਼ੀਰੀਆਂ ਭੋਗੀਆਂ, ਭਾਜਪਾ ਦੇ ਨਾਲ ਤਾਂ ਤੁਸੀਂ ਰਹੇ ਹੋ।
ਹਾਂ ਹਾਂ
ਕੀ ਲੱਗਦਾ ਕਿ ਹੁਣ ਇਹ ਸਾਰੀ ਜਿਹੜੀ ਗੇਮ ਹੈ, ਕੋਈ ਭਾਜਪਾ, ਇਹ ਵੀ ਕਿਹਾ ਜਾ ਰਿਹਾ ਹੈ ਕਿ ਵੀ ਭਾਜਪਾ ਕਬਜ਼ੇ ਕਰਨ ਨੂੰ ਫਿਰਦੀ ਹੈ ਸਿੱਖ ਸੰਸਥਾਵਾਂ ਤੇ?
ਦੇਖੋ ਦੇਖੋ ਅੱਜ ਤੱਕ ਰਿਹਾ ਸਾਡੇ ਕੋਲ ਕੀ ਹੈ? ਸਾਡੇ ਕੋਲ ਹੈ ਕੁਛ ਨਹੀਂ ਹੈਗਾ। ਮੈਨੂੰ ਤਾਂ ਲੱਗਦਾ ਕਿ ਸਿੱਖ ਨੂੰ ਕਮਰਾ ਚਾਹੀਦਾ ਹੈ, ਸਾਨੂੰ ਭਾਜਪਾ ਹੀ ਕੋਲ ਸਿਫਾਰਿਸ਼ ਕਰਨੀ ਪੈਣੀ ਵੀ ਕਮਰਾ ਦਵਾ ਦੇ ਗੁਰਦੁਆਰੇ। ਇਹ ਹਾਲਾਤ ਬਣ ਚੁੱਕੇ ਹੈ, ਮੈਂ ਤੁਹਾਨੂੰ ਸੱਚ ਦੱਸ ਰਿਹਾ। ਤੁਸੀਂ ਦੇਖੋ, ਸਾਡੇ ਬੜੇ ਪੰਥ ਪ੍ਰਸਤ ਲੀਡਰ ਸੀ ਸਰਦਾਰ ਪ੍ਰੇਮ Singh ਲਾਲਪੁਰਾ, ਮੋਹਨ Singh ਤੋੜ,
ਹੂੰ ਹੂੰ
ਮੇਜਰ Singh ਉੱਬੋਕੇ, ਕੁਲਦੀਪ Singh ਵਡਾਲਾ, ਇਹ ਇੱਕ ਮਜੀਠੀਆ ਪਰਿਵਾਰ ਸੀਗਾ ਜਿਹਨੂੰ ਜਿਨ੍ਹਾਂ ਤੋਂ ਸਾਰਾ ਕੁਝ ਖੋਹ ਕੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਕੁੜਮਾਂ ਨੂੰ ਕਾਲਜ ਵੀ ਉਹਨਾਂ ਨੂੰ ਸੌਂਪਤਾ ਤੇ ਨਾਲ ਉੱਥੋਂ ਦੀ ਫੀਲਡ ਵੀ ਉਹਦੇ ਆਪਣੇ ਸਾਲੇ ਨੂੰ ਦੇ ਦਿੱਤੀ, ਮੁੰਡੇ ਦੇ ਨੂੰ।
ਹੂੰ ਹੂੰ
ਇਹ ਸਾਰਿਆਂ ਬੰਦਿਆਂ ਨੂੰ ਇਸ ਪਾਰਟੀ ਦੇ ਵਿੱਚ ਥਾਂ ਦਿਵਾਉਣ ਲਈ ਉਹਨਾਂ ਦਾ ਘਾਣ ਕੀਤਾ ਇਹਨਾਂ ਨੇ। ਪ੍ਰੇਮ Singh ਲਾਲਪੁਰਾ ਜਿੱਤ ਗਿਆ, ਲੋਕ ਸਭਾ ਦੀ ਸੀਟ ਜਿੱਤ ਗਿਆ। ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਮੁੰਡੇ ਦੀ ਸਿਫਾਰਿਸ਼ ਕਰਤੀ ਕਿ ਉੱਥੇ ਉਹਨੂੰ ਬਣਾਓ ਮਿਨਿਸਟਰ। ਲਾਲਪੁਰਾ ਨੇ ਕਿਹਾ, ਮੇਰੇ ਪੋਤਰੇ ਦੀ ਉਮਰ ਦਾ ਪ੍ਰਕਾਸ਼ ਸਿੰਘ ਬਾਦਲ ਜੀ, ਇਹ ਮੇਰੇ ਪੋਤਰੇ ਦੀ ਉਮਰ ਦਾ, ਤੁਸੀਂ ਇਹਨੂੰ ਮੇਰੇ ਸਿਰ ਤੇ ਬਿਠਾਤਾ ਵੀ ਸਾਨੂੰ ਕੱਲ੍ਹ ਹੀ ਟਿਕਟ ਦਿੱਤੀ ਤੁਸੀਂ।
ਹੂੰ
ਨਹੀਂ ਜੀ, ਉਹ ਦੇਖੋ ਜੀ, ਐ ਜੀ ਉਹ ਜੀ, ਉਹਨੇ ਰਿਜ਼ਾਈਨ ਦੇ ਦਿੱਤਾ। ਉਹਨੇ ਕਸਮ ਨਹੀਂ ਲਈ, ਸਹੁੰ ਨਹੀਂ ਚੁੱਕੀ। ਏਡਾ ਅਣਖ ਵਾਲਾ ਬੰਦਾ ਸੀ, ਉਹਨੇ ਪਾਰਲੀਮੈਂਟ ਜਾ ਕੇ ਸਹੁੰ ਨਹੀਂ ਚੁੱਕੀ। ਵਾਜਪਾਈ ਉਹਨੂੰ ਕਹਿੰਦਾ ਰਿਹਾ ਕਿ ਮੈਂ ਲਾਲਪੁਰਾ ਸਾਹਿਬ ਹੈਲੀਕਾਪਟਰ ਭੇਜਤਾ ਹੂੰ, ਆਪ ਆਓ, ਮੈਂ ਆਪਕੋ ਦੂੰ। ਕਹਿੰਦਾ ਨਾ, ਅਸੀਂ ਆਪਣੀ ਪਾਰਟੀ ਦੇ ਥਰੂ ਕਰਾਂਗੇ ਜੋ ਕਰਾਂਗੇ।
ਹੂੰ Singh
ਨਹੀਂ ਥਾਂ ਸਹੁੰ ਚੁੱਕੀ, ਛੱਡ ਗਿਆ ਇਹਨੂੰ।
Singh ਸਾਹਿਬ, ਤੁਸੀਂ ਅਣਖ ਵਾਲੇ ਅਕਾਲੀ ਆਗੂਆਂ ਦੀ ਗੱਲ ਕਰਦੇ ਹੋ, ਪਰ ਮੈਂ ਉਸੇ ਅਕਾਲੀ ਦਲ ਦੀ ਹੀ ਗੱਲ ਕਰ ਰਿਹਾ।
ਹਾਂ ਹਾਂ
ਦੇਖੋ, ਪਿੱਛੇ ਵਿਧਾਨ ਜਦੋਂ ਤੁਸੀਂ ਜ਼ਿਕਰ ਵੀ ਕਰ ਰਹੇ ਹੋ, VidhanSabha ਦੀ ਚੋਣ ਨਿਕਲ ਕੇ ਗਈ, ਇੱਕ ਸੌ ਸਤਾਰਾਂ ਮੈਂਬਰ ਹੈ, ਇੱਕ ਸੌ ਸਤਾਰਾਂ ਮੈਂਬਰਾਂ ਚੋਂ ਤਿੰਨ ਜਿੱਤ ਕੇ ਆਏ।
ਹਾਂਜੀ ਹਾਂ ਹਾਂ ਤੇ
ਹੁਣ ਪਾਰਲੀਮੈਂਟ ਦੀਆਂ ਤੇਰਾਂ ਸੀਟਾਂ, ਤੇਰਾਂ ਚੋਂ ਇੱਕ ਸੀਟ ਉਹ ਵੀ ਇੱਕ ਪਰਿਵਾਰ ਵੱਲੋਂ।
ਹਾਂ ਹਾਂ ਉਹ ਵੀ ਪਤਾ ਨਹੀਂ ਕਿਦ ਕਿਹਦੀ ਕਿਹਦੀ ਹੈਲਪ ਲੈ ਕੇ ਦਿੱਤੀ ਹੈ।
ਇਹ ਕਿਹਾ ਜਾ ਰਿਹਾ ਕਿ ਕਿ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ, ਫਿਰ ਇਹ ਹਾਸ਼ੀਏ ਤੋਂ ਪੰਥ ਬਾਹਰ ਕਿਵੇਂ ਆਏਗਾ?
ਬਾਹਰ ਜਿਹੜਾ ਨਾ ਜੀ, ਮੈਂ ਤੁਹਾਨੂੰ ਦੱਸਿਆ ਕਿ ਇੱਕ ਤਾਂ ਸਿੱਖ ਜਿਹੜੇ ਨੇ ਸੁਚੇਤ ਨੇ ਤੇ ਸਬਰ ਸੰਤੋਖ ਨਾਲ ਬੈਠੇ ਨੇ, ਹੁਣ ਕੋਈ ਗਲਤੀ ਨਹੀਂ ਕਰਨਗੇ। ਇਹ ਜਿਹੜੇ ਲੋਕ ਚਾਹੁੰਦੇ ਆ ਨਾ ਕਿ ਅਸੀਂ ਆਹ ਨਾਮ ਬਦਲ ਕੇ, ਆਪਣੀ ਪੱਗ ਬਦਲ ਕੇ, ਆਪਣਾ ਭੇਸ ਬਦਲ ਕੇ ਐਦਾਂ ਕਰ ਲਾਂਗੇ, ਐਦਾਂ ਕਿ ਸਿੱਖਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ।
ਜੀ।
ਸਾਨੂੰ ਸਾਨੂੰ ਨਵੇਂ ਸਿਰਿਓਂ ਜਿਹੜੀ ਜਿਹੜੀ ਸਾਡਾ ਜਿਹੜੀ ਪੰਥਕ ਰਵਾਇਤ ਆ, ਜਿਹੜੀਆਂ ਸਾਡੀਆਂ ਪੰਥਕ ਰਵਾਇਤਾਂ ਨੇ, ਸਾਡਾ ਹਿਸਟਰੀ ਆ, ਉਹਨੂੰ ਇੱਕ ਤਾਂ ਜਿਹੜਾ ਵੀ ਲੀਡਰ ਆ ਉਹ ਕੋਈ ਰੁੱਖਾਂ ਨਾਲ ਨਹੀਂ ਲੱਗਦਾ। ਲੀਡਰ ਜਿਹੜੇ ਨੇ ਇਹ ਇਹ ਕਮਾਈ ਕਰਕੇ ਆਪਣੀ ਜ਼ਿੰਦਗੀ ਸਾਰੀ ਫੀਲਡ ਦੇ ਵਿੱਚ ਲਾ ਕੇ ਫਿਰ ਲੀਡਰ ਬਣਦੇ ਨੇ, ਫਿਰ ਉਹਨਾਂ ਤੇ ਯਕੀਨ ਬਣਦਾ ਲੋਕਾਂ ਦਾ।
ਹੂੰ ਹੂੰ ਹੂੰ
ਉਹ ਲੋਕ ਜਿਹੜੇ ਨੇ ਉਹ ਸਿੱਖ ਉਹਨਾਂ ਤੇ ਯਕੀਨ ਕਰਨਗੇ ਤੇ ਉਹਨਾਂ ਨੂੰ ਕੋਈ ਸੇਵਾ ਸੌਂਪਣਗੇ ਤੇ ਆਪਣੇ ਆਪ ਨਵੀਂ ਗੱਲ ਬਣੂਗੀ, ਵਰਨਾ ਇਹ ਇਹ ਜਿਹੜਾ ਸਿਸਟਮ ਜਿਹਾ ਜਿਹੜਾ ਸ਼ੁਰੂ ਹੋਇਆ ਨਹੀਂ ਚੱਲਣਾ।
ਤੁਸੀਂ ਜਦੋਂ ਸੇਵਾ ਸੌਂਪਣ ਦੀ ਗੱਲ ਕਰਦੇ, ਮੈਂ ਦੋ ਸਵਾਲ ਇਹਦੇ ਬਾਰੇ ਲੈਣਾ ਚਾਹੁੰਦਾ। ਇੱਕ ਤਾਂ ਦੇਖੋ ਪੰਥਕ ਮਾਮਲੇ ਹੈਗੇ ਆ, ਪੰਥਕ ਮਾਮਲਿਆਂ ਬਾਰੇ ਜਿੱਦਾਂ ਆਪਾਂ ਗੱਲ ਕੀਤੀ ਕਿ ਅਕਾਲੀ ਦਲ ਹਾਸ਼ੀਏ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਆ, ਕੀ ਹੁਣ ਲੱਗਦਾ ਨਹੀਂ ਕਿ ਫਿਰ ਵੀ ਪੰਥਕ ਇੱਕ ਪਲੇਟਫਾਰਮ ਹੈ, ਉਹ ਕਿਵੇਂ ਬਣਾਇਆ ਜਾ ਸਕਦਾ, ਕਿਵੇਂ ਬਣੇਗਾ?
ਜੀ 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 ਹਾਂਜੀ, ਦੇਖੋ ਪੰਥਕ ਪਲੇਟਫਾਰਮ ਸਾਡਾ ਸਾਡੇ ਪੁਰਾਣੇ ਬਜ਼ੁਰਗਾਂ ਨੇ ਬਣਾਇਆ, ਪੂਰਵਜਾਂ ਨੇ ਬਣਾਇਆ, ਬੜੀਆਂ ਕੁਰਬਾਨੀਆਂ ਕਰਕੇ। ਉਹ ਪੰਥਕ ਪਲੇਟਫਾਰਮ ਹੈ ਪ੍ਰਬੰਧਕ ਕਮੇਟੀ।
ਹੂੰ
ਪ੍ਰਬੰਧਕ ਕਮੇਟੀ ਲੈਣ ਲਈ ਜਦੋਜਹਿਦ ਹੋਈ, ਕੁਰਬਾਨੀਆਂ ਹੋਈਆਂ, ਜ਼ਮੀਨਾਂ ਕੁਰਕ ਹੋਈਆਂ, ਸ਼ਹੀਦੀਆਂ ਹੋਈਆਂ। ਫਿਰ ਇਹ ਪ੍ਰਬੰਧਕ ਕਮੇਟੀ ਆਪਣੇ ਗੁਰੂ ਦੀ ਸਪੋਰਟ ਲੈ ਕੇ, ਅਕਾਲ ਤਖਤ ਦਾ ਆਸਰਾ ਲੈ ਕੇ, ਅਕਾਲ ਤਖਤ ਤੋਂ ਬਣੀ ਉੱਨੀ ਸੌ ਵੀਹ 'ਚ, ਪੰਜ ਸਾਲ ਚੱਲੀ ਉਹ ਅਕਾਲ ਤਖਤ ਦੀ ਕਮੇਟੀ, ਪਚੱਤਰ ਮੈਂਬਰਾਂ ਦੀ ਚੱਲੀ, ਪੱਚੀ ਤੱਕ ਚੱਲੀ, ਬੜੀ ਸਫਲ ਚੱਲੀ।
ਹੂੰ
ਉਹਨੂੰ ਸਪੋਰਟ ਕਰਨ ਲਈ ਅਕਾਲੀ ਦਲ ਬਣਿਆ ਸੀ। ਅਕਾਲੀ ਦਲ ਸੱਤਾ 'ਚ ਆ ਕੇ ਸੱਤਾ ਦਾ ਖੂਨ ਮੂੰਹ ਨੂੰ ਲੱਗ ਗਿਆ ਤੇ ਸਾਡਾ ਪੰਥਕ ਬੇੜਾ ਵੀ ਰੋੜ ਦਿੱਤਾ ਇਹਨਾਂ ਨੇ। ਸਾਡੀਆਂ ਪੰਥਕ ਰਵਾਇਤਾਂ ਜਿੰਨੀ ਦੇਰ ਆਪਣੀ ਥਾਂ ਤੇ ਨਹੀਂ ਆਉਂਦੀਆਂ, ਉਨੀ ਦੇਰ ਕੌਮ ਤੇ ਗੁਰੂ ਤੇ ਯਕੀਨ ਕਰ ਸਕਦੀ, ਕਿਸੇ ਲੀਡਰ ਤੇ ਨਹੀਂ ਕਰ ਸਕਦੀ। ਜੇ ਸਾਡਾ ਅਕਾਲ ਤਖਤ ਨਾ ਬਚਿਆ, ਉਹਦੀਆਂ ਰਵਾਇਤਾਂ ਨਾ ਬਚੀਆਂ, ਉਹਦੀ ਪਰੰਪਰਾ ਨਾ ਬਚੀ, ਗੁਰੂ ਦੇ ਸਿਧਾਂਤ ਨਾ ਬਚੇ, ਤੇ ਕੌਮ ਦਾ ਆਸਰਾ ਕੀ ਹੈ? ਕੌਮ ਕਿਹਤੇ ਭਰੋਸਾ ਕਰੂਗੀ? ਕੌਮ ਨੇ ਜ਼ੋਰ ਲੈਣਾ ਉਹ ਗੁਰੂ ਤੋਂ ਲੈਣਾ। ਜੇ ਜੀਵਨ ਜਾਚ ਲੈਣੀ ਗੁਰੂ ਤੋਂ ਲੈਣੀ ਹੈ। ਜੇ ਆਪਣੀ ਆਤਮਾ ਨੂੰ ਪਰਮ ਪਿਤਾ ਪਰਮਾਤਮਾ ਨੂੰ ਮਿਲਾਉਣਾ ਤੇ ਗੁਰੂ ਤੋਂ ਅਗਵਾਈ ਲੈ ਕੇ ਮਿਲਾਉਣਾ, ਕਿਸੇ ਲੀਡਰ ਤੋਂ ਨਹੀਂ ਜਿਹੜੇ ਆਪ ਬੇਮੁਖ ਨੇ।
ਜੀ Singh ਸਾਹਿਬ, Singh ਸਾਹਿਬ ਬਿਲਕੁਲ ਜੀ, ਤੁਸੀਂ ਪ੍ਰਬੰਧ ਦਾ ਜ਼ਿਕਰ ਕਰਦੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜ਼ਿਕਰ ਕੀਤਾ।
ਹਾਂ
ਹੁਣ ਆਪਾਂ ਸਾਰੇ ਜਾਣਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੰਬੇ ਸਮੇਂ ਤੋਂ ਆਮ ਚੋਣਾਂ ਹੀ ਨਹੀਂ ਹੋਈਆਂ, ਉਹਨਾਂ ਚੋਂ ਕਈ ਇਸ ਦੁਨੀਆ ਚੋਂ ਚਲੇ ਗਏ, ਉਹੀ ਲੀਡਰਸ਼ਿਪ ਬਾਰ-ਬਾਰ ਰਿਪੀਟ ਹੁੰਦੀ ਹੈ।
ਜੀ ਜੀ ਇਹ ਇਸੇ ਲੀਡਰ ਨੂੰ ਰਿਪੀਟ ਕਰਨ ਲਈ, ਬਾਰ-ਬਾਰ ਰਿਪੀਟ ਕਰਨ ਲਈ ਤੇ ਧੱਕੇ ਨਾਲ ਉਹਨੂੰ ਕਮੇਟੀ ਦਵਾਉਣ ਲਈ ਇਲੈਕਸ਼ਨਾਂ ਨਹੀਂ ਹੋ ਰਹੀਆਂ। ਸੈਂਟਰ ਸਰਕਾਰ ਸਾਡਾ ਤਮਾਸ਼ਾ ਦੇਖ ਰਹੀ ਹੈ। ਸੈਂਟਰ ਸਰਕਾਰ ਹਰੇਕ ਇਲੈਕਸ਼ਨ ਟਾਈਮ ਤੇ ਜਦੋਂ ਹੁੰਦੇ ਆ ਤੇ ਇਹ ਕਮੇਟੀ ਦਾ ਇਲੈਕਸ਼ਨ ਕਿਉਂ ਨਹੀਂ ਹੁੰਦਾ? ਸਾਡਾ ਜਮਹੂਰੀ ਹੱਕ ਜਿਹੜਾ ਉਹ ਸਾਨੂੰ ਕਿਉਂ ਨਹੀਂ ਮਿਲਦਾ? ਕੋਈ ਵੀ ਜਿੱਤੇ,
ਤੁਹਾਨੂੰ ਲੱਗਦਾ ਕਿ ਕੇਂਦਰ ਜਾਣਬੁੱਝ ਕੇ ਨਹੀਂ ਕਰਵਾ ਰਿਹਾ?
ਜਾਣਬੁੱਝ ਕੇ ਸੋਲਾਂ ਸਾਲ ਹੋ ਗਏ ਕਿਉਂ ਨਹੀਂ ਕਰਵਾ ਰਿਹਾ ਜੀ? ਉਹਨਾਂ ਨੂੰ ਨਹੀਂ ਪਤਾ ਵੀ ਇੱਥੇ ਸਾਰੇ ਸਿੱਖ ਵਸਦੇ ਨੇ, ਸਿੱਖ ਆਪਣੇ ਜਿਹੜੇ ਸੇਵਾ ਕਰਦੇ ਨੇ ਉਹ ਆਪਣੇ ਆਪ ਨੂੰ ਅਜਮਾਉਣਗੇ, ਜਿਹਨੂੰ ਸਿੱਖ ਵੋਟ ਦੇਣਗੇ ਉਹ ਉਹ ਜਿੱਤ ਜਾਊਗਾ, ਟੀਮ ਬਣੂਗੀ, ਲੋਕਾਂ ਦਾ ਭਰੋਸਾ ਨਵਾਂ ਬਣੂਗਾ, ਨਵੀਂ ਲੀਡਰਸ਼ਿਪ ਨਿਕਲੂਗੀ।
ਹੂੰ
ਤੋ ਇਹ ਇਹ ਜਿੰਨੀ ਦੇਰ ਤੱਕ ਇਹ ਇਲੈਕਸ਼ਨਾਂ ਨਹੀਂ ਹੁੰਦੀਆਂ, ਨਵੀਂ ਟੀਮ ਪ੍ਰਬੰਧਕ ਕਮੇਟੀ ਦੀ ਹਾਊਸ ਨਹੀਂ ਵਿੱਚ ਨਹੀਂ ਆਉਂਦੀ, ਉਹ ਸਾਡੇ ਪੰਥ ਦੇ ਮਸਲੇ ਨੇ। ਸਭ ਤੋਂ ਪਹਿਲਾਂ ਤੇ ਤੁਸੀਂ ਦੇਖੋ ਵੀ ਤੀਹ ਸਾਲ ਤੋਂ ਸਾਡੇ ਸਿੱਖ ਜੇਲ੍ਹਾਂ 'ਚ ਨੇ, ਨਾ ਸਾਡੇ ਕੋਲ ਪ੍ਰਬੰਧਕ ਕਮੇਟੀ ਦਾ ਹਾਊਸ ਆ, ਜੇ ਉਹ ਹਾਊਸ ਜਿਹੜਾ ਮਤਾ ਪਾਸ ਕਰਕੇ ਕੇਂਦਰ ਤੇ ਦਬਾਅ ਪਾਵੇ ਵੀ ਇਹ ਸਾਡੀ ਕੌਮ ਦੇ ਬਾਸ਼ਿੰਦੇ ਨੇ, ਸਾਡੇ ਪੰਜਾਬ ਦੇ ਨਾਗਰਿਕ ਨੇ, ਇਹਨਾਂ ਨੂੰ ਛੱਡਿਆ ਜਾਵੇ।
Singh ਸਾਹਿਬ, ਉਹ ਤਾਂ ਕਹਿੰਦੇ ਕਿ ਅਸੀਂ ਲੱਖਾਂ ਦਸਤਖਤ ਕਰਵਾ ਕੇ ਰਾਸ਼ਟਰਪਤੀ ਨੂੰ ਦਿੱਤੇ, ਸੁਣਵਾਈ ਕੋਈ ਨਹੀਂ।
ਦਸਤਖਤ ਦਸ ਦਸਤਖਤ ਜਿਹੜੇ ਆ ਨਾ ਜੀ, ਨਾ ਜਿੰਨੇ ਮਰਜ਼ੀ ਕਰਵਾਈ ਜੋ, ਕਿ ਸਿੱਖਾਂ ਨੇ ਕੀਤੇ, ਕਮੇਟੀ ਨੇ ਥੋੜਾ ਕੀਤੇ ਆ।
ਹੂੰ
ਗੱਲ ਤੇ ਸਿੱਖਾਂ ਨੇ ਤੁਹਾਨੂੰ ਪਾਵਰ ਦੇ ਦਿੱਤੀ, ਸਾਈਨ ਕਰਾਉਣ ਦੀ ਵੈਲਿਊ ਕਿੱਥੇ ਰਹਿ ਗਈ? ਜਦੋਂ ਪੰਦਰਾਂ ਸਾਲ ਤੁਹਾਡਾ ਬਾਪੂ ਰਾਜ ਕਰ ਰਿਹਾ ਸੀ, ਉਦੋਂ ਤੁਹਾਡੀ ਕਮੇਟੀ ਕਿੱਥੇ ਸੀ? ਉਦੋਂ ਸਾਈਨ ਦਿੱਤੇ ਕਿਸੇ ਨੂੰ? ਉਦੋਂ ਕੋਈ ਮਤਾ ਪਾਸ ਹੋਇਆ?
ਹੂੰ
ਜਿਨ੍ਹਾਂ ਨੇ ਕੀਤਾ ਉਹਨਾਂ ਨੇ ਛੁਡਵਾ ਲਏ। ਤਾਮਿਲਨਾਡੂ ਬੀਬੀ ਨੇ ਲੋਕ ਸਭਾ 'ਚ ਗੱਲ ਕੀਤੀ, ਉਹਨਾਂ ਛੁਡਵਾ ਲਏ ਆਪਣੇ ਰਾਜੀਵ ਗਾਂਧੀ ਦੇ ਕਾਤਲ। ਤੁਸੀਂ ਤੁਸੀਂ ਆਪਣੀ ਅਸੈਂਬਲੀ 'ਚ ਗੱਲ ਹੀ ਨਹੀਂ ਕੀਤੀ ਕੋਈ, ਅੱਜ ਵੀ ਕਰਨ ਨੂੰ ਤਿਆਰ ਨਹੀਂ।
ਹੁਣ ਜਿਹੜੇ ਕੁਝ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆਪਣੀ ਆਵਾਜ਼ ਚੁੱਕ ਰਹੇ ਹੈ, ਕਹਿ ਰਹੇ ਕਿ ਅਸੀਂ ਕੋਈ ਬਦਲ ਚਾਹੁੰਦੇ ਆ, ਪੰਥਕ ਰਵਾਇਤਾਂ ਅਨੁਸਾਰ, ਉਹਨਾਂ ਚੋਂ ਕੁਝ ਆਗੂਆਂ ਨੇ ਕੋਈ ਪਹੁੰਚ ਕੀਤੀ ਤੁਹਾਡੇ ਤੱਕ ਵੀ?
ਜੀ। ਦੇਖੋ, ਮੈਂ ਉਹੀ ਦੇਖੋ ਦੇਖੋ ਇੱਕ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਆ, ਇਹ ਨੁਮਾਇੰਦਗੀ ਕਰਦੀ ਆਲ ਓਵਰ ਵਰਲਡ ਦੇ ਸਿੱਖਾਂ ਦੀ।
ਜੀ ਬਿਲਕੁਲ।
ਅਕਾਲ ਤਖਤ ਆਲ ਓਵਰ ਵਰਲਡ ਦੇ ਸਿੱਖਾਂ ਦੀ ਨੁਮਾਇੰਦਗੀ ਕਰਦਾ, ਉਹਨਾਂ ਦੇ ਜਜ਼ਬਾਤ ਦੀ ਤਰਜਮਾਨੀ ਕਰਦਾ। ਸੰਗਤ ਤੇ ਅਕਾਲ ਤਖਤ ਦੇ ਦਰਮਿਆਨ ਪੰਥ ਤੇ ਗ੍ਰੰਥ ਦੀ ਕੜੀ ਹੈ, ਇਹ ਵਿਸ਼ਵਾਸ ਹੈ। ਜਦੋਂ ਨੇਕ ਨੀਅਤ ਨਾਲ ਅਕਾਲ ਤਖਤ ਤੇ ਕੋਈ ਗੱਲ ਹੋਊਗੀ ਕੌਮ ਦੇ ਮਸਲਾ ਨਾਲ, ਤੇ ਉਹ ਪੰਜਾਬ ਦੇ ਨਹੀਂ ਕੌਮ ਦੇ ਮਸਲੇ ਹੋਣਗੇ। ਪੰਜਾਬ ਦੇ ਵਿੱਚ ਤੇ ਹਿੰਦੂ ਵੀ ਵਸਦਾ, ਉਹਨਾਂ ਦੀਆਂ ਆਪਣੀਆਂ ਲੋੜਾਂ ਨੇ। ਜਦੋਂ ਅੱਜ ਸਾਡੇ ਨੌਜਵਾਨਾਂ ਨੂੰ ਛੱਡਣ ਦੀ ਗੱਲ ਹੁੰਦੀ, ਹਿੰਦੂ ਭੜਕ ਪੈਂਦਾ। ਉਦੋਂ ਸਾਡੇ ਰਾਜਨੀਤਿਕ ਜਿਹੜੇ ਉਹਦਾ ਫਾਇਦਾ ਉਠਾਉਂਦੇ ਆ, ਭੜਕਾ ਕੇ ਹੋਰ ਤੇ ਪੰਜਾਬ ਦਾ ਮਾਹੌਲ ਖਰਾਬ ਕਰਕੇ, ਤੇ ਉਹ ਇੱਕ ਤੇ ਸਾਡੇ ਮਸਲੇ ਵਿਗਾੜਦੇ ਨੇ, ਇੱਕ ਆਪਣਾ ਉੱਲੂ ਸਿੱਧਾ ਕਰਦੇ, ਵੋਟਾਂ ਸਿੱਧੀਆਂ ਕਰਦੇ ਨੇ,
ਤੁਹਾਨੂੰ ਲੱਗਦਾ ਕਿ ਅਜੇ ਵੀ ਕੋਈ ਧਿਰਾਂ ਅਜਿਹੀਆਂ ਹੈਗੀਆਂ ਜਿਹੜੀਆਂ ਪੰਜਾਬ ਦਾ ਮਾਹੌਲ ਜਾਣਬੁੱਝ ਕੇ ਬਰਬਾਦ ਕਰਨਾ ਚਾਹੁੰਦੀਆਂ?
ਜਾਣਬੁੱਝ ਕੇ ਖਰਾਬ ਕਰ ਰਹੀਆਂ। ਸਾਨੂੰ ਪ੍ਰਬੰਧਕ ਕਮੇਟੀ ਜਿਹੜੀ ਹੈ, ਸਿੱਖਾਂ ਦੇ ਮਸਲਿਆਂ ਲਈ ਪ੍ਰਬੰਧਕ ਕਮੇਟੀ ਨੂੰ ਹੋਂਦ ਚ ਲਿਆਉਣਾ ਪਊਗਾ। ਸਿੱਖਾਂ ਨੂੰ ਇਹ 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 ਉਦਮ ਕਰਨਾ ਪਊਗਾ ਕਿ ਅਸੀਂ ਆਪਣੀ ਸੰਸਥਾ ਚੁਣੀਏ, ਜਿਹੜੇ ਧਰਮੀ ਲੋਕ ਨੇ, ਧਰਮ ਦੀ ਗੱਲ ਕਰਦੇ ਨੇ, ਉਹਨਾਂ ਨੂੰ ਇੱਕ ਮੌਕਾ ਦਈਏ ਕਿ ਉਹ ਪੰਜ ਸਾਲ ਲਈ ਇੱਕ ਸਾਨੂੰ ਕਰਕੇ ਵਿਖਾਉਣ ਕੁਛ।
ਜੀ, ਇੱਕ ਸਵਾਲ ਮੈਂ ਇਹ ਵੀ ਲੈਣਾ ਚਾਹੁੰਦਾ, ਦੇਖੋ ਕੁਝ ਜਿਹੜੇ ਅਕਾਲੀ ਆਗੂ ਆ, ਕੋਸ਼ਿਸ਼ ਜਿੱਦਾਂ ਵੀ ਜਿੱਦਾਂ ਤੁਸੀਂ ਜ਼ਿਕਰ ਕੀਤਾ ਆਪਣੇ ਤੌਰ ਤੇ ਲੱਗੇ ਹੋਏ ਕਰ ਰਹੇ, ਕੀ ਉਹਨਾਂ ਵੱਲੋਂ ਤੁਹਾਡੇ ਤੱਕ ਵੀ ਕੋਈ ਪਹੁੰਚ ਕੀਤੀ ਗਈ?
ਜੀ।
ਕਿਉਂਕਿ ਤਬਦੀਲੀ ਤੁਸੀਂ ਵੀ ਚਾਹੁੰਦੇ ਹੋ।
ਦੇਖੋ, ਮੈਂ ਬੜਾ ਬੜਾ ਕਲੀਅਰ ਜਿਹਾ, ਮੈਂ ਪੰਜ ਛੇ ਸਾਲ ਤੋਂ ਸੰਗਤ ਦੇ ਵਿੱਚ ਅਨਾਉਂਸ ਕਰਕੇ ਤੁਰਿਆ ਹੋਇਆ ਕਿ ਅਸੀਂ ਨਿਰੋਲ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਹਾਂ, ਉਹਦੇ ਸਿਧਾਂਤ ਦੀ, ਉਹਦੀ ਪਰੰਪਰਾ ਦੀ, ਉਹਦੇ ਉਹਦੀਆਂ ਜਾਇਦਾਦਾਂ ਦੀ, ਉਹਦੇ ਖਜ਼ਾਨੇ ਦੀ ਦੇਖ ਰੇਖ ਵਾਸਤੇ ਅਸੀਂ ਨਿਰੋਲ ਪ੍ਰਬੰਧਕ ਕਮੇਟੀ ਦੀ ਸੇਵਾ 'ਚ ਹਾਜ਼ਰੀ ਲਵਾਵਾਂਗੇ, ਰਾਜਨੀਤਿਕ ਨਹੀਂ, ਪੋਲੀਟੀਕਲ ਨਹੀਂ, ਕਿਉਂਕਿ ਪੋਲੀਟੀਕਲ ਲੋਕਾਂ ਨੇ ਹੀ ਸਾਡੀ ਇਸ ਸੰਸਥਾ ਦੇ ਵਿੱਚ ਗੰਦ ਪਾਇਆ। ਇਸ ਇਹਦਾ ਅੱਜ ਮੈਂ ਮਿਸਾਲ ਦੇ ਤੌਰ ਤੇ ਤੁਹਾਨੂੰ ਕਹਾਂ, ਵੱਡੇ ਵੱਡੇ ਹੋਰਡਿੰਗ ਲੱਗੇ ਆ ਸਾਰੇ ਪੰਜਾਬ 'ਚ, ਅਕਾਲ ਤਖਤ ਦੀ ਫੋਟੋ ਲੱਗੀ ਢੱਠੇ ਦੀ, ਅਕਾਲ ਤਖਤ ਦੇ ਨਾਲ ਫੋਟੋ ਥੱਲੇ ਲਿਖਿਆ ਨਾ ਮਾਫੀ ਹੋ ਗੁਨਾਹ।
ਵੋਟਾਂ ਕਾਂਗਰਸ ਨੂੰ ਨਾ ਪਾਇਓ, ਪ੍ਰਧਾਨ ਸਾਡਾ ਅਪੀਲ ਕਰ ਰਿਹਾ ਧਾਮੀ। ਹੁਣ ਜਦੋਂ ਅਪੀਲ ਕਰ ਰਿਹਾ ਤੇ ਕਰ ਰਿਹਾ ਚਾਲੀ ਸਾਲ ਬਾਅਦ, ਜਦੋਂ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ ਜੂਨ ਨੂੰ, ਜੂਨ 'ਚ ਇਹ ਆਪਰੇਸ਼ਨ ਹੋਇਆ ਸੀ, ਉਹ ਅਪੀਲ ਕਰ ਰਿਹਾ ਤੇ ਸਿੱਖ ਜਿਹੜੇ ਨੇ ਉਹ ਅਕਾਲ ਤਖਤ ਢਾਉਣ ਵਾਲੀ ਜਿਹੜੀ ਜਮਾਤ ਆ ਉਹਨੂੰ ਤੇ ਅੱਠ ਸੀਟਾਂ ਦੇ ਰਹੇ ਨੇ ਪੰਜਾਬ 'ਚੋਂ, ਚੰਡੀਗੜ੍ਹ ਸਮੇਤ।
Singh ਸਾਹਿਬ, ਵੱਡਾ ਸਵਾਲ ਹੈ।
ਤੇ ਜਿਹੜੀ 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 ਜਮਾਤ ਲਈ ਉਹ ਵੋਟ ਮੰਗ ਰਿਹਾ ਉਹਦੀਆਂ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਰਹੀ ਹੈ।
Singh ਸਾਹਿਬ, ਬਹੁਤ ਵੱਡਾ ਸਵਾਲ ਹੈ, ਜਿਹੜੇ ਦੁਨੀਆ ਭਰ 'ਚ ਬੈਠੇ ਦਰਸ਼ਕ ਹੈ ਜ਼ਰੂਰ ਜਾਣਨਾ ਚਾਹੁੰਦੇ ਆ ਕਿ ਜਿਨ੍ਹਾਂ ਨੇ ਅਕਾਲ ਤਖਤ ਢਾਇਆ ਉਹਨਾਂ ਨੂੰ ਸੱਤ ਸੀਟਾਂ ਤੇ ਜਿਹੜੇ ਹਾ ਦਾ ਨਾਰਾ ਮਾਰਦੇ ਉਹਨਾਂ ਨੂੰ ਤਿੰਨ ਸੀਟਾਂ।
ਹਾਂ ਹਾਂ ਇਹ ਹੁਣ ਆ ਚੰਡੀਗੜ੍ਹ ਸਮੇਤ ਅੱਠ ਸੀਟਾਂ, ਤੇ ਜਿਹੜੇ ਮੰਗਦੇ ਨੇ ਕਿ ਸਾਨੂੰ ਵੋਟ ਦਿਓ, ਇਹ ਪਾਪੀ ਜੇ ਅਸੀਂ ਬੜੇ ਪਵਿੱਤਰ ਆ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਜੀ। ਹੂੰ
ਫਿਰ ਇਹ ਜਿਹੜਾ ਇਹ ਜਿਹੜਾ ਪੈਸਾ ਲੱਗਾ ਕਰੋੜਾਂ ਰੁਪਏ ਹੋਲਡਿੰਗ ਤੇ, ਸਾਰੇ ਪੰਜਾਬ 'ਚ ਇੱਕ ਇੱਕ ਪਿੰਡ ਚਾਰ ਚਾਰ ਹੋਲਡਿੰਗ ਵੱਡੇ ਲੱਗੇ ਨੇ, ਇਹ ਕਰੋੜਾਂ ਰੁਪਈਆ ਗੁਰੂ ਦੀ ਗੋਲਕ ਦਾ ਲੱਗਾ, ਉਹਦੇ ਲਈ ਜ਼ਿੰਮੇਵਾਰ ਤੇ ਜਵਾਬਦੇਹ ਕੌਣ ਹੈ?
ਜੀ
ਗੁਰੂ ਦੀ ਗੋਲਕ ਤੇ ਇਹ ਖਜ਼ਾਨੇ ਦਾ ਭਾਰ, ਜੇ ਖਜ਼ਾਨੇ ਤੇ ਕਿਉਂ ਭਾਰ ਪਵੇ? ਇਹ ਇਹ ਗੁਰੂ ਘਰ ਨੂੰ ਜੁਰਮਾਨਾ ਕਿਉਂ ਪਾਉਂਦੇ ਬਾਰ-ਬਾਰ? ਜਦੋਂ ਇਹ ਇਲੈਕਸ਼ਨ ਆਉਂਦੇ ਉਦੋਂ ਇਹਨਾਂ ਨੂੰ ਜਿਹੜੇ ਸ਼ਹੀਦ ਹੋਏ ਸਿੱਖ ਨੇ ਉਹਨਾਂ ਦੇ ਖੱਫਣ ਲਾਹ ਕੇ ਤੇ ਮੰਡੀ 'ਚ ਵੇਚਦੇ ਨੇ ਇਲੈਕਸ਼ਨ ਦੀ 'ਚ। ਤੇ ਇਹ ਪ੍ਰਬੰਧਕ ਕਮੇਟੀ ਦਾ ਕੰਮ ਨਹੀਂ। ਪ੍ਰਬੰਧਕ ਕਮੇਟੀ ਝੰਡੀਆਂ ਉਥੋਂ, ਪੋਸਟਰ ਜਿੱਥੇ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਦਰਬਾਰ ਗੁਰੂ ਮਹਾਰਾਜ ਦਾ ਸਰੂਪ ਛਪਦਾ, ਉੱਥੋਂ ਇਹਨਾਂ ਦੇ ਪੋਸਟਰ ਛਪਦੇ ਆ, ਉੱਥੋਂ ਇਹਨਾਂ ਦੇ ਲੰਗਰ ਬਣਦੇ ਆ। ਸਾਰੇ ਪੰਜਾਬ 'ਚ ਇਤਿਹਾਸਕ ਗੁਰਦੁਆਰੇ 'ਚ ਲੰਗਰ ਇਹਨਾਂ ਦੇ ਲੀਡਰਾਂ ਨੂੰ ਉਹਨਾਂ ਦੀਆਂ ਮੀਟਿੰਗਾਂ ਜਾਂਦੇ ਆ ਤੇ ਚਾਹ ਪਾਣੀ ਦੇ ਸਾਰੇ ਲੰਗਰ ਉੱਥੋਂ ਜਾਂਦੇ ਆ, ਪਕੌੜਿਆਂ ਦੇ ਲੰਗਰ ਉੱਥੋਂ ਬਣਦੇ। ਇਹ ਕਰੋੜਾਂ ਰੁਪਈਆ ਤਬਾਹ ਕਰ ਦਿੰਦੇ ਨੇ ਇਲੈਕਸ਼ਨਾਂ ਦੇ ਦਿਨਾਂ 'ਚ ਆ ਕੇ। ਕਿਸੇ ਗਰੀਬ ਨੂੰ ਇਹਨਾਂ ਪੜ੍ਹਾਇਆ ਨਹੀਂ ਅੱਜ ਤੱਕ। ਸਾਡੀ ਪ੍ਰਬੰਧਕ ਕਮੇਟੀ ਦਾ ਕੰਮ ਸੀਗਾ ਗਰੀਬ ਨੂੰ ਪੜ੍ਹਾਉਣਾ, ਬੱਚਿਆਂ ਨੂੰ ਐਜੂਕੇਸ਼ਨ ਦਿਵਾਉਣੀ, ਗਰੀਬ ਦਾ ਇਲਾਜ ਕਰਾਉਣਾ, ਯਾਤਰੂ ਨੂੰ ਸੁੱਖ ਸਹੂਲਤ ਦੇਣੀ।
ਹੂੰ
ਅੱਜ ਅੱਜ ਸਾਡੀ ਸਾਡੇ ਹਾਲਾਤ ਇਹ ਆ, ਗੁਰੂ ਮਹਾਰਾਜ ਨੇ ਚਾਰ ਦਰਵਾਜ਼ੇ ਬਣਾਏ, ਉਪਦੇਸ਼ ਚੌ ਵਰਨਾ ਕੋ ਸਾਂਝਾ।
ਜੀ ਹੂੰ
ਉਪਦੇਸ਼ ਜਿਹਨੇ ਲੈਣਾ ਉਹ ਚਾਰੇ ਵਰਨ ਆ ਸਕਦੇ ਆ, ਪਰ ਚਾਰੇ ਵਰਨ ਅੱਜ ਉੱਥੇ ਜਾ ਕੇ ਉਪਦੇਸ਼ ਦੇ ਰਹੇ ਆ ਕਿ ਇਸ ਤਰ੍ਹਾਂ ਯੋਗਾ ਕਰੋ, ਇਸ ਤਰ੍ਹਾਂ ਨਮਾਜ਼ ਪੜ੍ਹੋ। ਇਹ ਸਾਡਾ ਇੰਤਜ਼ਾਮ ਹੈ ਕੋਈ?
ਹੂੰ ਹੂੰ
ਅਸੀਂ ਅੱਜ ਅੱਜ ਅਸੀਂ ਹੈਰਾਨ ਹੋ ਰਹੇ ਆ ਵੀ ਇਹ ਇਹ ਪ੍ਰਬੰਧਕ ਕਮੇਟੀ ਦੀ ਸਿਰਫ ਗੋਲਕ ਖਾਣ ਲਈ ਬੈਠੇ ਹੋਏ ਨੇ ਉਹ ਲੋਕ ਉੱਥੇ।
ਜੀ। ਦੂਜਾ ਸਵਾਲ ਇਹਦੇ ਨਾਲ ਜੁੜਿਆ ਹੋਇਆ, ਦੇਖੋ ਆਪਾਂ ਇੱਕ ਪੰਥਕ ਮੁੱਦਿਆਂ ਦੀ ਗੱਲ ਕੀਤੀ ਹੈ।
ਜੀ
ਅਗਲਾ ਸਵਾਲ ਤੁਸੀਂ ਕਿਹਾ ਕਿ ਪੋਲੀਟੀਕਲ ਸਿਸਟਮ 'ਚ ਆਪਾਂ ਨਹੀਂ ਜਾਣਾ ਚਾਹੁੰਦੇ, ਬਿਲਕੁਲ ਠੀਕ ਹੈ, ਪਰ ਪੋਲੀਟੀਕਲ ਸਿਸਟਮ ਦੀ ਆਪਣੇ ਤੌਰ ਤੇ ਇੱਕ ਬਹੁਤ ਵੱਡੀ ਜਿਹੜੀ ਜ਼ਰੂਰਤ ਹੁੰਦੀ ਹੈ, ਜਿਵੇਂ shiromani_akali_dal ਕਹਿੰਦਾ ਕਿ ਪੰਥਕ ਧਿਰ ਹੋਏਗੀ, ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਦੂਜੇ ਮੁੱਦਿਆਂ ਤੇ ਗੱਲ ਕਰਦੇ ਹਾਂ, ਸਰਕਾਰਾਂ ਕੋਲੇ ਜਾਂਦੇ ਹਾਂ, ਚਾਹੇ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ।
ਜੀ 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 ਹਾਂ
ਕੀ ਪੋਲੀਟੀਕਲ ਸਿਸਟਮ ਵੀ ਜਿਹੜਾ ਹੈਗਾ, ਜਿਹੜਾ ਪੰਥਕ ਹਮਾਇਤੀ ਹੋਵੇ ਪੰਜਾਬ 'ਚ, ਉਹੋ ਜਿਹੀ ਧਿਰ ਨਹੀਂ ਉਸਰਨੀ ਚਾਹੀਦੀ?
ਨਹੀਂ, ਮੈਂ ਮੈਂ ਤੁਹਾਡੇ ਨਾਲ
ਕਿਉਂਕਿ ਅਕਾਲੀ ਦਲ ਜਿੱਦਾਂ ਆਪਾਂ ਕਿਹਾ ਹਾਸ਼ੀਏ ਤੇ ਉਹ ਇੱਕ ਖਲਾਅ ਪੈਦਾ ਹੋਇਆ, ਉਹ ਖਲਾਅ ਦਾ ਹੱਲ ਕੀ ਹੈ?
ਨਹੀਂ, ਆਪ ਦੇਖੋ ਨਾ, ਆਹ ਦੇਖੋ ਨਾ, ਇੱਕ ਕਾਂਗਰਸ ਆ, ਉਹ ਉਹ ਕਿਸੇ ਰਾਮ ਮੰਦਰ ਦਾ ਨਾਂ ਲੈ ਕੇ ਆਉਂਦੀ ਹੈ, ਭਾਜਪਾ ਤੇ ਰਾਮ ਦਾ ਨਾਂ ਲੈ ਕੇ ਆਉਂਦੀ ਹੈ। ਦੂਸਰੀ ਆ ਸਾਡੇ ਬਾਨਵੇਂ ਸੀਟਾਂ ਹਿਸਟਰੀ 'ਚ ਕਦੀ ਨਹੀਂ ਕਿਸੇ ਨੇ ਲਈਆਂ, ਆਮ ਆਦਮੀ ਪਾਰਟੀ ਨੇ ਲਈਆਂ। ਇਹ ਕਿਹੜੇ ਰਾਮ ਦਾ ਨਾਂ ਲੈ ਕੇ ਆਈ ਹੈ? ਇਹ ਕਿਹੜੇ ਧਰਮ ਦਾ ਪੈਸਾ ਵਰਤ ਰਹੀ ਹੈ? ਤੁਸੀਂ ਵੀ ਆਪਣੀ ਮਿਹਨਤ ਕਰੋ, ਲੋਕਾਂ 'ਚ ਆਓ, ਕੌਮ ਦੀ ਗੱਲ ਕਰੋ, ਕੌਮ ਤੁਹਾਡੇ ਤੇ ਨਿਛਾਵਰ ਹੋਊਗੀ। ਪਰ ਜਦੋਂ ਤੁਹਾਡੇ ਕੋਲ ਪਾਵਰ ਸੀ, ਤੁਸੀਂ ਰਾਜ ਮਾਣਿਆ, ਮਿਨਿਸਟਰੀਆਂ ਮਾਣੀਆਂ, ਦਸ ਸਾਲ ਵਾਜਪਾਈ ਦੇ, ਦਸ ਸਾਲ ਮੋਦੀ ਦੇ ਤੁਸੀਂ ਮਾਣੇ, ਤੁਸੀਂ ਉਦੋਂ ਕਿਸੇ ਸਿੱਖ ਨੂੰ ਛਡਾਉਣ ਦੀ ਗੱਲ ਕਿਉਂ ਨਹੀਂ ਕੀਤੀ? ਅੱਜ ਤੁਹਾਡੇ ਕੋਲ ਜਦੋਂ ਕੁਝ ਨਹੀਂ ਰਿਹਾ, ਉਦੋਂ ਤੁਸੀਂ ਗੱਲ ਕਰਦੇ ਹੋ ਕਿ ਸਿੱਖਾਂ ਨੂੰ ਛਡਾਉਣਾ ਅਸੀਂ।
ਹੂੰ
ਅਸੀਂ ਅੱਜ ਚੌਕ ਤੇ ਮੁਜ਼ਾਹਰਾ ਕਰਕੇ ਨਹੀਂ ਛਡਾ ਸਕਦੇ। ਜਿੰਨਾ ਦੇਰ ਸਾਡੀ ਸਾਡੀ ਸਿੱਖ ਕੌਮ ਦੀ ਜਿਹੜੀ ਤਾਕਤ ਹੈ, ਜਿਹੜੀ ਵੋਟਾਂ ਪਾਉਣ ਵਾਲੀ ਤਾਕਤ ਹੈ, ਜਿਹਨੂੰ ਵੋਟਾਂ ਪੈਂਦੀਆਂ ਨੇ, ਉਹ ਤਾਕਤ ਗੱਲ ਕਰੇ। ਉਹ ਹਾਊਸ ਦੇ ਵਿੱਚ ਗੱਲ ਕਰੇ, ਲੋਕ ਸਭਾ 'ਚ ਗੱਲ ਕਰੇ, ਉਹ VidhanSabha 'ਚ ਗੱਲ ਕਰੇ ਤੇ ਗੱਲ ਕਰੇ ਡੰਕੇ ਦੀ ਚੋਟ ਤੇ, ਤੇ ਉਹ ਜਵਾਬਦੇਹੀ ਹੋਵੇ ਕੌਮ ਨਾਲ, ਫਿਰ ਸਾਡੀ ਗੱਲ ਬਣਦੀ ਹੈ।
ਹੂੰ
ਹੁਣ ਅਸੀਂ ਰਾਜ ਲੈਣ ਲਈ ਫਿਰ ਅਸੀਂ ਤੜਫੀਏ, ਰਾਜ ਲੈਣ ਲਈ ਫਿਰ ਅਸੀਂ ਝੂਠ ਬੋਲੀਏ, ਇਹ ਗੱਲਾਂ ਠੀਕ ਨਹੀਂ। ਮੈਂ ਪੋਲੀਟੀਕਲ ਜਿਹੜੀ ਪਾਰਟੀ ਹੋਣੀ ਚਾਹੀਦੀ ਹੈ, ਲੇਕਿਨ ਪੋਲੀਟੀਕਲ ਪਾਰਟੀ ਦੀ ਇਮਾਨਦਾਰੀ ਸਭ ਤੋਂ ਪਹਿਲਾਂ ਦਿਸਣੀ ਚਾਹੀਦੀ ਹੈ। ਨਹੀਂ ਤੇ ਫਿਲਹਾਲ ਮੈਂ ਤੇ ਹੱਕ 'ਚ ਕਿ ਸਾਨੂੰ ਆਪਣਾ ਧਰਮ ਜਿਹੜਾ ਉਹਨੂੰ ਸੰਭਾਲ ਲੈਣਾ ਚਾਹੀਦਾ। ਅਸੀਂ ਆਪਣੇ ਧਰਮ ਦੇ ਨਾਲੋਂ, ਗੁਰੂ ਨੇ ਸਾਨੂੰ ਸਿੱਖ ਬਣਾ ਕੇ ਇੱਕ ਥਾਂ ਇਕੱਠਿਆਂ ਕੀਤਾ ਸੀ ਅਕਾਲ ਤਖਤ ਦੇ ਝੰਡੇ ਥੱਲੇ। ਅੱਜ ਉਹ ਉਹ ਅੱਜ ਇੱਕ ਪਰਿਵਾਰ ਦਾ, ਇੱਕ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦਾ ਪਲੇਟਫਾਰਮ ਬਣ ਕੇ ਰਹਿ ਗਿਆ ਉਹ ਧਰਮ। ਅੱਜ ਉਹ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਤੇ ਇੱਕ ਪਰਿਵਾਰ ਦੀ ਜਾਇਦਾਦ ਬਣ ਕੇ ਰਹਿ ਗਈ। ਹਰ ਇੱਕ ਸਿੱਖ ਉੱਤੇ ਮਾਣ ਨਹੀਂ ਕਰ ਸਕਦਾ।
ਬਹੁਤ ਵੱਡਾ ਬਹੁਤ ਵੱਡਾ ਸਵਾਲ ਤੁਸੀਂ ਲੈ ਰਹੇ ਹੋ, ਪਰ ਉਸ ਦੇ ਉਸ ਦੇ ਬਦਲ ਦੇ ਲਈ ਤੁਸੀਂ ਕਿਸ ਤਰ੍ਹਾਂ ਦਾ ਉਪਰਾਲਾ ਆਪਣੇ ਤੌਰ ਤੇ ਲੱਗੇ ਹੋਏ ਹੋ, ਕਰ ਰਹੇ ਹੋ?
ਹਾਂਜੀ, ਉਹ ਅਸੀਂ ਦੇਖੋ, ਮੈਂ ਤੇ ਪੰਜ ਸਾਲ ਤੋਂ ਲਗਾਤਾਰ ਪਿੰਡਾਂ ਜਾ ਰਿਹਾ, ਪਿੰਡਾਂ 'ਚ ਲੋਕਾਂ ਨੂੰ ਜਾ ਕੇ ਦੱਸ ਰਿਹਾ ਕਿ ਅਸੀਂ ਤੁਸੀਂ ਐਜ ਸਿੱਖ ਸਾਨੂੰ ਸਪੋਰਟ ਕਰੋ, ਕਿਸੇ ਵੀ ਪਾਰਟੀ ਦੇ ਸਪੋਰਟਰ ਹੋ ਤੁਸੀਂ, ਸਾਨੂੰ ਕੋਈ ਲੈਣਾ ਦੇਣਾ, ਧਰਮ ਦੀ ਵੋਟ ਸਾਨੂੰ ਪਾਓ, ਧਰਮ ਦੀ ਵੋਟ ਸਾਨੂੰ ਦਿਓ। ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ, ਅਸੀਂ ਰਾਜਨੀਤੀ ਨਾ ਕਰਾਂਗੇ, ਗੁਰੂ ਘਰ 'ਚ ਨਾ ਕਰਨ ਦੇਵਾਂਗੇ। ਗੁਰੂ ਘਰ ਦਾ ਜਿਹੜਾ ਪੈਸਾ ਉਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਲਾਵਾਂਗੇ। ਜਿਹੜੇ ਬੱਚੇ ਅੱਜ ਸਾਡੀ ਬੈਲਟ ਦੇ ਵਿੱਚ, ਇੱਕ ਬਾਰਡਰ ਬੈਲਟ ਦੇ ਵਿੱਚ ਈਸਾਈ ਉਹ ਆਫਰ ਕਰਦੇ ਆ ਕਿ ਤੁਹਾਨੂੰ ਦਸ ਪਲੱਸ ਟੂ ਤੱਕ ਅਸੀਂ ਪੜ੍ਹਾਵਾਂਗੇ, ਉਹ ਬੱਚੇ ਜਾ ਰਹੇ ਆ ਉੱਥੇ, ਈਸਾਈ ਬਣ ਰਹੇ। ਉਹ ਉਹ ਪੜ੍ਹਾਈ ਅਸੀਂ ਨਹੀਂ ਕਰਾ ਸਕਦੇ, ਸਾਡੇ ਕੋਲ ਗੁਰੂ ਦਾ ਦਿੱਤਾ ਸਾਰਾ ਕੁਛ ਆ। ਉਹ ਉਹਨਾਂ ਨੂੰ ਕਿਹੜਾ ਗਿਰਜਾ ਦਿੰਦਾ ਜਿਹੜਾ ਸਾਡੇ ਬੱਚਿਆਂ ਨੂੰ ਪੜ੍ਹਾ ਦਿੰਦੇ ਨੇ? ਉਹਨਾਂ ਦੇ ਸਕੂਲਾਂ ਦਾ ਮਿਆਰ ਵੀ ਉੱਚਾ, ਸਾਡੇ ਸਕੂਲ ਬੰਦ ਪਏ ਨੇ, ਸਾਡੇ ਕਾਲਜ ਬੰਦ ਪਏ ਨੇ, ਸਾਡੇ ਇੰਸਟੀਚਿਊਟ ਬੰਦ ਪਏ ਨੇ।
ਜੀ
ਉਧਰ ਕੋਈ ਉਧਰ ਰੁਚੀ ਹੈ ਨਹੀਂ ਕੋਈ। ਰੁਚੀ ਸਾਰੀ ਇਹ ਆ ਵੀ ਅਸੀਂ ਐਮਪੀ ਕਿਵੇਂ ਬਣਨਾ, ਅਸੀਂ ਮਿਨਿਸਟਰ ਕਿਵੇਂ ਬਣਨਾ। ਸਾਡੀ ਕੌਮ ਦੀ ਸੇਵਾ ਜਿਹੜੀ ਹੈ, ਸੇਵਾ ਭਾਵਨਾ ਵਾਲਾ ਜਿਹੜਾ ਮਿਸ਼ਨ ਗੁਰੂ ਸਾਹਿਬ ਨੇ ਤਿੰਨ ਸੌ ਦੋ ਸੌ ਚਾਲੀ ਸਾਲ ਲਾ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਉਹ ਸਾਨੂੰ ਦਿੱਤਾ, ਉਹ ਤੇ ਬਰਬਾਦ ਕਰਤਾ ਇਹਨਾਂ ਨੇ।
ਤੁਸੀਂ ਜਿਸ ਮਿਸ਼ਨ ਦੀ ਗੱਲ ਕਰ ਰਹੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਕਿਹਾ ਕਿ ਜਾਣਬੁੱਝ ਕੇ ਕੇਂਦਰ ਚੋਣਾਂ ਨਹੀਂ ਕਰਵਾਉਂਦਾ, ਜੇ ਹੋਰ ਇਸ ਤਰ੍ਹਾਂ ਸਮਾਂ ਲੰਘਦਾ, ਜਿਸ ਤਰ੍ਹਾਂ ਤੁਸੀਂ ਲਾਮਬੰਦੀ ਕਰ ਰਹੇ ਹੋ, ਕੋਈ ਕੋਈ ਚਾਰਾਜੋਈ ਕਰੋਗੇ?
ਹਾਂਜੀ, ਨਹੀਂ ਕਰਾਉਂਦਾ। ਦੇਖੋ, ਅਸੀਂ ਅਸੀਂ ਇਹ ਜ਼ਿਆਦਾ ਵੇਟ ਨਹੀਂ ਕਰਾਂਗੇ, ਅਸੀਂ ਜ਼ਿਆਦਾ ਵੇਟ ਨਹੀਂ ਕਰਾਂਗੇ, ਅਸੀਂ ਨੰਗਿਆਂ ਕਰਾਂਗੇ ਜਿਹੜੇ ਜਿਹੜੇ ਵੀ ਜ਼ਿੰਮੇਵਾਰ ਹੋਣਗੇ। ਇਹ ਸਾਡੀ ਸੰਸਥਾ, ਸਾਡੇ ਗੁਰੂ ਦੇ ਸਿਧਾਂਤ ਨੇ, ਸਾਡੇ ਗੁਰੂ ਦੇ ਸਿਧਾਂਤ ਨੂੰ ਕੋਈ ਸਰਕਾਰ ਛੇੜ ਨਹੀਂ ਸਕਦੀ। ਇਹ ਸਰਕਾਰ ਦੇ ਅਨੁਕੂਲ ਨਹੀਂ ਚੱਲਣੇ, ਇਹ ਗੁਰੂ ਦੇ ਅਨੁਕੂਲ ਹੀ ਚੱਲਣੇ। ਤੇ ਇਹ ਅਸੀਂ ਉਹਨਾਂ ਨੂੰ ਨੰਗਿਆਂ ਕਰਾਂਗੇ ਜੇ ਨਹੀਂ ਕਰਾਉਣਗੇ ਇਲੈਕਸ਼ਨ। ਅਸੀਂ ਆ ਪੰਜ ਚਾਰ ਪੰਜ ਮਹੀਨੇ ਵੇਟ ਕਰਨੀ ਜ਼ਿਆਦਾ ਜ਼ਿਆਦਾ, ਉਹਦੇ ਬਾਅਦ ਅਸੀਂ ਸਭ ਨੂੰ ਨੰਗਿਆਂ ਕਰਾਂਗੇ, ਫਿਰ ਉਹੀ ਹਾਲ ਹੋਊ ਜਿਹੜੇ ਪੰਜਾਬ 'ਚ ਹੋਣਾ ਚਾਹੀਦਾ।
ਜੀ Singh ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣੇ ਰੁਝੇਵਿਆਂ ਚੋਂ ਇੰਨਾ ਸਮਾਂ ਦਿੱਤਾ।
ਹਾਂ, ਧੰਨਵਾਦ ਜੀ, ਮਿਹਰਬਾਨੀ,
ਮੇਰੇ ਦਰਸ਼ਕਾਂ ਵੱਲੋਂ, ਮੇਰੀ ਟੀਮ ਵੱਲੋਂ ਮਿਹਰਬਾਨੀ, ਧੰਨਵਾਦ ਤੁਹਾਡਾ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਥੇਦਾਰ ਭਾਈ ਰਣਜੀਤ Singh, ਜਿਨ੍ਹਾਂ ਨੇ ਪੰਥਕ ਮੁੱਦਿਆਂ ਉੱਪਰ ਕੀਤੀ ਹੈ ਖੁੱਲ੍ਹ ਕੇ ਗੱਲਬਾਤ। ਤੁਹਾਡੇ ਸਾਰਿਆਂ ਵੱਲੋਂ ਜਿੱਥੇ ਆਪਾਂ Singh ਸਾਹਿਬਾਨ ਦੇ ਧੰਨਵਾਦੀ ਹਾਂ, ਇੰਦੀ ਤੁਹਾਡੇ ਕੋਲੋਂ ਵੀ ਲਵਾਂਗੇ ਇਜਾਜ਼ਤ। ਅਗਲੇ ਹਫਤੇ ਕਿਸੇ ਹੋਰ ਅਹਿਮ ਹਸਤੀ ਨਾਲ ਕਰਾਂਗੇ ਮੁਲਾਕਾਤ। ਸਤਿ ਸ੍ਰੀ ਅਕਾਲ।